ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਮੇਰੇ YouTube channel Sonia Master Kitchen ਵਿੱਚ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਆਲੂ ਬੈਂਗਣ ਦੀ ਬਹੁਤ ਹੀ ਟੇਸਟੀ ਸਬਜ਼ੀ। ਇੱਕ ਵਾਰ ਤੁਸੀਂ ਬਣਾਓਗੇ ਤਾਂ ਹਰ ਵਾਰ ਇੱਦਾਂ ਹੀ ਬਣਾਓਗੇ। ਆਓ ਆਪਾਂ ਬੈਂਗਣੀ ਨੂੰ ਲੰਮਾ ਲੰਮਾ ਕੱਟ ਲਿਆ ਸੀ, ਮੀਨਸ ਕਿ ਇੱਕ ਬੈਂਗਣੀ ਦੇ ਆਪਾਂ ਚਾਰ ਪੀਸ ਕਰ ਲਏ ਸਨ ਡੰਡੀਆਂ ਦੇ ਸਣੇ। ਇੱਕ ਪਾਸੇ ਲਏ ਹਨ ਚਾਰ ਤੋਂ ਪੰਜ ਬਰੀਕ ਕੱਟੇ ਹੋਏ ਆਲੂ। ਤੜਕੇ ਲਈ ਲਏ ਹਨ ਪਿਆਜ਼, ਹਰੀਆਂ ਮਿਰਚਾਂ, ਅਦਰਕ, ਲਸਣ, ਟਮਾਟਰ। ਆਓ ਆਪਾਂ ਆਪਣੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਜੇ ਆਪ ਸਭ ਨੂੰ ਮੇਰੀ ਰੈਸਿਪੀ ਚੰਗੀ ਲੱਗਦੀ ਹੋਵੇ ਤਾਂ ਇਹਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਸਭ ਤੋਂ ਪਹਿਲਾਂ ਆਪਾਂ ਕੜਾਹੀ ਵਿੱਚ ਪਾਵਾਂਗੇ ਸਰਸੋਂ ਦਾ ਤੇਲ, ਕਿਉਂਕਿ ਆਪ ਸਭ ਨੂੰ ਪਤਾ ਹੀ ਹੈ ਕੋਈ ਵੀ ਸੁੱਕੀ ਸਬਜ਼ੀ ਬਣਾਉਣੀ ਹੋਵੇ ਤਾਂ ਸਰਸੋਂ ਦੇ ਤੇਲ ਵਿੱਚ ਬਹੁਤ ਹੀ ਮਜ਼ੇਦਾਰ ਬਣਦੀ ਹੈ। ਆਓ ਸ਼ੁਰੂ ਕਰਦੇ ਹਾਂ। ਹੁਣੇ ਆਪਾਂ ਤੇਲ ਨੂੰ ਗਰਮ ਹੋਣ ਲਈ ਰੱਖ ਦਿੱਤਾ ਹੈ। ਜਿੰਨਾ ਟਾਈਮ ਸਾਡਾ ਤੇਲ ਪੂਰੀ ਤਰ੍ਹਾਂ ਲਾਲ ਨਹੀਂ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਸਾਡਾ ਤੇਲ ਗਰਮ ਹੋਣਾ ਸ਼ੁਰੂ ਹੋ ਚੁੱਕਿਆ ਹੈ। ਪੂਰੀ ਤਰ੍ਹਾਂ ਗਰਮ ਹੋਣ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਇਸ ਵਿੱਚ ਐਡ ਕਰਾਂਗੇ ਆਲੂ। ਆਲੂਆਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਐਡ ਕਰਾਂਗੇ। ਤੁਸੀਂ ਇਸ ਆਲੂਆਂ ਨੂੰ ਘੱਟੋ ਘੱਟ ਚਾਰ ਤੋਂ ਪੰਜ ਮਿੰਟ ਤੱਕ ਫਰਾਈ ਕਰਨਾ ਹੈ। ਇਸ ਨੂੰ ਅਸੀਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਵੀ ਜਿਹਦੇ ਨਾਲ ਸਾਡੇ ਆਲੂ ਹਲਕੇ ਜਿਹੇ ਫਰਾਈ ਹੋ ਜਾਣ। ਤਿੰਨ ਤੋਂ ਚਾਰ ਮਿੰਟ ਤੱਕ ਅਸੀਂ ਇਸ ਨੂੰ ਇੱਦਾਂ ਹੀ ਫਰਾਈ ਕਰਾਂਗੇ। ਸਾਡੇ ਆਲੂ ਹਲਕੇ ਜਿਹੇ ਫਰਾਈ ਹੋ ਚੁੱਕੇ ਹਨ। ਹੁਣ ਆਪਾਂ ਛਾਨਣੀ ਦੀ ਮਦਦ ਨਾਲ ਇਸ ਨੂੰ ਬਾਹਰ ਕੱਢ ਲਵਾਂਗੇ। ਆਪਾਂ ਛਾਨਣੀ ਵਿੱਚ ਇਸ ਲਈ ਐਡ ਕੀਤਾ ਹੈ ਤਾਂ ਜੋ ਸਾਡੇ ਆਲੂਆਂ ਦਾ ਤੇਲ ਚੰਗੀ ਤਰ੍ਹਾਂ ਨੁੱਚੜ ਜਾਏ।
ਆਪਾਂ ਆਪਣੀ ਸਬਜ਼ੀ ਨੂੰ ਤੜਕਾ ਲਗਾਵਾਂਗੇ। ਸਭ ਤੋਂ ਪਹਿਲਾਂ ਆਪਾਂ ਖੜੇ ਮਸਾਲੇ ਹਨ ਜੀਰਾ, ਕਾਲੀਆਂ ਮਿਰਚਾਂ ਔਰ ਤੇਜ਼ ਪੱਤਾ। ਇਸ ਨੂੰ ਅਸੀਂ ਹਲਕਾ ਹੀ ਬਰਾਊਨ ਕਰਾਂਗੇ ਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਐਡ ਕਰਾਂਗੇ ਲਸਣ। ਤੇ ਨਾਲ ਦੀ ਨਾਲ ਇਸ ਵਿੱਚ ਆਪਾਂ ਐਡ ਕਰਾਂਗੇ ਅਦਰਕ। ਇਹਨਾਂ ਦੋਨਾਂ ਨੂੰ ਆਪਾਂ ਹਲਕਾ ਹੀ ਬਰਾਊਨ ਕਰਨਾ ਹੈ। ਇਸ ਨੂੰ ਆਪਾਂ ਲਸਣ ਨੂੰ ਜ਼ਿਆਦਾ ਲਾਲ ਨਹੀਂ ਕਰਨਾ। ਜੇ ਆਪਾਂ ਜ਼ਿਆਦਾ ਲਾਲ ਕਰਾਂਗੇ ਤਾਂ ਇਸ ਵਿੱਚ ਲਸਣ ਦੀ ਜ਼ਿਆਦਾ ਸਮੈਲ ਆਵੇਗੀ। ਤੁਸੀਂ ਦੇਖ ਸਕਦੇ ਹੋ ਸਾਡਾ ਅਦਰਕ ਲਸਣ ਹਲਕਾ ਬਰਾਊਨ ਹੋ ਚੁੱਕਿਆ ਹੈ। ਹੁਣ ਆਪਾਂ ਸਭ ਤੋਂ ਪਹਿਲਾਂ ਇਸ ਵਿੱਚ ਐਡ ਕਰਾਂਗੇ ਬਰੀਕ ਕੱਟੇ ਹੋਏ ਪਿਆਜ਼। ਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਐਡ ਕੀਤੀਆਂ ਹਨ ਹਰੀਆਂ ਮਿਰਚਾਂ। ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ ਤੇ ਆਪਾਂ ਇਹਨਾਂ ਪਿਆਜ਼ਾਂ ਨੂੰ ਹਲਕਾ ਬਰਾਊਨ ਹੋਣ ਤੱਕ ਭੁੰਨਾਂਗੇ। ਸਾਡੇ ਪਿਆਜ਼ ਹੌਲੀ ਹੌਲੀ ਹਲਕੇ ਬਰਾਊਨ ਹੋਣ ਲੱਗ ਗਏ ਹਨ। ਤੁਸੀਂ ਦੇਖ ਸਕਦੇ ਹੋ ਸਾਡੇ ਪਿਆਜ਼ਾਂ ਨੇ ਵੀ ਤੇਲ ਛੱਡ ਦਿੱਤਾ ਹੈ। ਹੁਣ ਆਪਾਂ ਸਭ ਤੋਂ ਪਹਿਲਾਂ ਇਸ ਵਿੱਚ ਐਡ ਕਰਾਂਗੇ ਸਵਾਦ ਅਨੁਸਾਰ ਨਮਕ। ਤੁਸੀਂ ਆਪਣੇ ਹਿਸਾਬ ਨਾਲ ਵੀ ਐਡ ਕਰ ਸਕਦੇ ਹੋ ਜਿੰਨਾ ਤੁਸੀਂ ਖਾਣਾ ਪਸੰਦ ਕਰਦੇ ਹੋ। ਕਈ ਲੋਕ ਘੱਟ ਖਾਣਾ ਪਸੰਦ ਕਰਦੇ ਹਨ ਨਮਕ, ਕਈ ਲੋਕ ਜ਼ਿਆਦਾ। ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਐਡ ਕਰਾਂਗੇ ਇੱਕ ਚਮਚ ਹਲਦੀ ਦਾ।
ਤੇ ਨਾਲ ਦੀ ਨਾਲ ਅੱਧਾ ਚਮਚ ਇਸ ਵਿੱਚ ਐਡ ਕਰਾਂਗੇ ਲਾਲ ਮਿਰਚ ਦਾ। ਤੁਸੀਂ ਆਪਣੇ ਹਿਸਾਬ ਨਾਲ ਵੀ ਪਾ ਸਕਦੇ ਹੋ, ਜਿੰਨੀ ਤੁਸੀਂ ਖਾਣਾ ਪਸੰਦ ਕਰਦੇ ਹੋ। ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤੇ ਥੋੜ੍ਹਾ ਜਿਹਾ ਇਸ ਵਿੱਚ ਆਪਾਂ ਐਡ ਕਰਾਂਗੇ ਗਰਮ ਮਸਾਲਾ। ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤਾਂ ਜੋ ਸਾਡੇ ਮਸਾਲੇ ਚੰਗੀ ਤਰ੍ਹਾਂ ਸਾਡੇ ਪਿਆਜ਼ਾਂ ਵਿੱਚ ਮਿਕਸ ਹੋ ਜਾਣ। ਹੁਣ ਆਪਾਂ ਸਿਰਫ ਇੱਕ ਦੋ ਚਮਚ ਪਾਣੀ ਦੇ ਐਡ ਕਰਾਂਗੇ। ਇਸ ਦੇ ਨਾਲ ਮਸਾਲਾ ਚੰਗੀ ਤਰ੍ਹਾਂ ਭੁੱਜ ਜਾਵੇਗਾ। ਤੁਸੀਂ ਦੇਖ ਸਕਦੇ ਹੋ, ਸਾਡਾ ਇਹ ਮਸਾਲਾ ਹੌਲੀ ਹੌਲੀ ਤੇਲ ਛੱਡ ਰਿਹਾ ਹੈ ਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਐਡ ਕਰਾਂਗੇ ਬਰੀਕ ਕੱਟੇ ਹੋਏ ਟਮਾਟਰ। ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਇਹਨਾਂ ਟਮਾਟਰਾਂ ਨੂੰ ਆਪਾਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਸਾਡੇ ਟਮਾਟਰ ਚੰਗੀ ਤਰ੍ਹਾਂ ਸਾਡੇ ਪਿਆਜ਼ਾਂ ਵਿੱਚ ਰਲ ਨਹੀਂ ਜਾਂਦੇ। ਘੱਟੋ ਘੱਟ ਚਾਰ ਤੋਂ ਪੰਜ ਮਿੰਟ ਤੱਕ ਅਸੀਂ ਇਹਨਾਂ ਟਮਾਟਰਾਂ ਨੂੰ ਭੁੰਨਾਂਗੇ। ਆਪਾਂ ਨਾਲ ਦੀ ਨਾਲ ਆਪਣੇ ਟਮਾਟਰਾਂ ਨੂੰ ਜਦੋਂ ਇਹ ਭੁੱਜਣੇ ਸ਼ੁਰੂ ਹੋ ਜਾਣ ਤਾਂ ਇਸ ਨੂੰ ਆਪਾਂ ਛਾਨਣੀ ਦੀ ਮਦਦ ਦੇ ਨਾਲ ਫੇਹ ਦੇਵਾਂਗੇ। ਇਸ ਦੇ ਨਾਲ ਸਾਡੇ ਟਮਾਟਰ ਸਾਡੀ ਸਬਜ਼ੀ ਵਿੱਚ ਚੰਗੀ ਤਰ੍ਹਾਂ ਰਲ ਜਾਣਗੇ। ਤੇ ਆਪਾਂ ਨਾਲ ਦੀ ਨਾਲ ਹੁਣ ਇਸ ਵਿੱਚ ਐਡ ਕਰਾਂਗੇ ਸਭ ਤੋਂ ਪਹਿਲਾਂ ਆਪਣੇ ਆਲੂ, ਜੋ ਆਪਾਂ ਫਰਾਈ ਕਰਕੇ ਰੱਖੇ ਹੋਏ ਸੀ। ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ।
ਹੁਣ ਆਪਾਂ ਸਾਡੇ ਆਲੂਆਂ ਨੂੰ ਸਿਮ ਗੈਸ ਕਰਕੇ ਢੱਕ ਦੇਵਾਂਗੇ। ਘੱਟੋ ਘੱਟ ਪੰਜ ਤੋਂ ਸੱਤ ਮਿੰਟ ਤੱਕ ਅਸੀਂ ਇਸ ਨੂੰ ਇਸੇ ਤਰ੍ਹਾਂ ਸੇਕ ਲਵਾਵਾਂਗੇ। ਸਾਡੇ ਆਲੂਆਂ ਨੂੰ ਪੰਜ ਤੋਂ ਸੱਤ ਮਿੰਟ ਹੋ ਚੁੱਕੇ ਹਨ। ਆਓ ਆਪਾਂ ਆਪਣੇ ਆਲੂਆਂ ਨੂੰ ਚੈੱਕ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ, ਸਾਡੇ ਆਲੂ ਚੰਗੀ ਤਰ੍ਹਾਂ ਬਣਨੇ ਸ਼ੁਰੂ ਹੋ ਚੁੱਕੇ ਹਨ ਅਤੇ ਸਾਡੇ ਮਸਾਲੇ ਨੇ ਵੀ ਤੇਲ ਛੱਡ ਦਿੱਤਾ ਹੈ। ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਆਪਣੀ ਵੈਂਗਣੀ, ਜੋ ਆਪਾਂ ਪਹਿਲਾਂ ਕੱਟ ਕੇ ਰੱਖੀ ਹੋਈ ਸੀ। ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤਾਂ ਜੋ ਸਾਡੀ ਸਬਜ਼ੀ ਪ੍ਰੋਪਰ ਤਰੀਕੇ ਨਾਲ ਸਾਡੇ ਮਸਾਲੇ ਵਿੱਚ ਮਿਕਸ ਹੋ ਜਾਏ। ਆਪਣੀ ਸਬਜ਼ੀ ਨੂੰ ਢੱਕ ਕੇ ਰੱਖ ਦਿੱਤਾ ਸੀ। ਆਓ ਆਪਾਂ ਆਪਣੀ ਸਬਜ਼ੀ ਨੂੰ ਚੈੱਕ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ, ਸਾਡੀ ਸਬਜ਼ੀ ਬਣਨੀ ਸ਼ੁਰੂ ਹੋ ਚੁੱਕੀ ਹੈ ਅਤੇ ਅਸੀਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਤੋਂ ਘੱਟ ਹੁਣ ਆਪਾਂ ਇਸ ਨੂੰ ਸੱਤ ਤੋਂ ਅੱਠ ਮਿੰਟ ਤੱਕ ਸਿਮ ਗੈਸ 'ਤੇ ਸੇਕ ਲਵਾਵਾਂਗੇ। ਸੱਤ ਤੋਂ ਅੱਠ ਮਿੰਟ ਬਾਅਦ ਆਓ ਆਪਾਂ ਆਪਣੀ ਵੈਂਗਣੀ ਨੂੰ ਚੈੱਕ ਕਰਦੇ ਹਾਂ। ਪਹਿਲਾਂ ਆਪਾਂ ਆਪਣੇ ਆਲੂਆਂ ਨੂੰ ਚੈੱਕ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਸਾਡੇ ਆਲੂ ਥੋੜ੍ਹੇ ਜਿਹੇ ਬਣ ਚੁੱਕੇ ਹਨ। ਘੱਟੋ ਘੱਟ ਪੰਜ ਕੁ ਮਿੰਟ ਇਸ ਨੂੰ ਆਪਾਂ ਹੋਰ ਸੇਕ ਲਵਾਵਾਂਗੇ। ਪੰਜ ਮਿੰਟ ਦੇ ਸੇਕ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਸਾਡੀ ਸਬਜ਼ੀ ਪ੍ਰੋਪਰ ਤਿਆਰ ਹੋ ਚੁੱਕੀ ਹੈ ਅਤੇ ਸਾਡੇ ਆਲੂ ਔਰ ਬੈਂਗਣ ਚੰਗੀ ਤਰ੍ਹਾਂ ਬਣ ਗਏ ਹਨ। ਹੁਣ ਆਪਾਂ ਸਭ ਤੋਂ ਪਹਿਲਾਂ ਇਸ ਵਿੱਚ ਐਡ ਕਰਾਂਗੇ ਬਰੀਕ ਕੱਟਿਆ ਹੋਇਆ ਧਨੀਆ। ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਅਤੇ ਇਸ ਦਾ ਟੇਸਟ ਵੀ ਬਹੁਤ ਹੀ ਵਧੀਆ ਆਵੇਗਾ।
ਤੁਸੀਂ ਦੇਖ ਸਕਦੇ ਹੋ, ਸਾਡੀ ਸਬਜ਼ੀ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਸਾਡੀ ਸਬਜ਼ੀ ਦਾ ਕਲਰ ਵੀ ਕਿੰਨਾ ਸੋਹਣਾ ਆਇਆ ਹੈ। ਹੁਣ ਆਪਾਂ ਇਸ ਨੂੰ ਆਪਣੀ ਪਲੇਟ ਵਿੱਚ ਸਰਵ ਕਰਾਂਗੇ। ਜੇ ਆਪ ਸਭ ਨੂੰ ਮੇਰੀ ਇਹ ਰੈਸਿਪੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਘਰ ਵਿੱਚ ਵੀ ਜ਼ਰੂਰ ਟਰਾਈ ਕਰਨਾ ਤੇ ਕਮੈਂਟ ਸੈਕਸ਼ਨ ਵਿੱਚ ਵੀ ਜ਼ਰੂਰ ਦੱਸਣਾ ਕਿ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਪੂਰੀ ਤਰ੍ਹਾਂ ਸਰਵ ਕਰਨ ਤੋਂ ਬਾਅਦ ਤੁਸੀਂ ਇਸ ਨੂੰ ਰੋਟੀ ਨਾਲ ਖਾ ਸਕਦੇ ਹੋ। ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ, ਸਤਿ ਸ਼੍ਰੀ ਅਕਾਲ।